ਦਾਣਾ ਮੰਡੀ ਫਾਜ਼ਿਲਕਾ ਵਿਖੇ ਹੋ ਰਹੀਆਂ ਆੜ੍ਹਤੀਆਂ ਚੋਣਾਂ ਵਿੱਚ ਪਾਰਟੀਸਪੇਸ਼ਨ ਨੂੰ ਲੈ ਕੇ ਬੀਤੇ ਦਿਨੀ ਕੀਤੇ ਗਏ ਖੁਲਾਸਿਆਂ ਤੋਂ ਬਾਅਦ ਸੰਜੀਵ ਸਚਦੇਵਾ ਗੋਲਡੀ ਵੱਲੋਂ ਅੱਜ ਵੱਡੇ ਕਾਫਲੇ ਦੇ ਨਾਲ ਆਪਦਾ ਪ੍ਰਧਾਨਗੀ ਪਦ ਲਈ ਆੜ੍ਹਤੀ ਐਸੋਸੀਏਸ਼ਨ ਦੇ ਵਿੱਚ ਨਾਮਾਂਕਣ ਪੱਤਰ ਦਾਖਲ ਕਰ ਦਿੱਤਾ ਹੈ। ਇਸ ਬਾਰੇ ਬੋਲਦੇ ਉਹਨਾਂ ਕਿਹਾ ਕਿ ਚੋਣਾਂ ਤੋਂ ਬਾਅਦ ਉਹ ਖੁਲਾਸਾ ਕਰਨਗੇ ਕਿ ਉਸ ਤੇ ਕਿਹਨਾਂ ਦਾ ਦਬਾਅ ਸੀ ਅਤੇ ਹੋਰ ਇਸ ਮੌਕੇ ਕੀ ਕੁਝ ਹੋਇਆ। ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਕੌਣ ਕਿੰਨਾ ਕਿੰਨਾ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਨੇ ਜੀ?
ਇੱਕ ਤਾਂ ਸੁਰਿੰਦਰ ਕਾਲੜਾ ਜੀ, ਇੱਕ ਗੋਲਡੀ ਸਚਦੇਵਾ ਜੀ। ਦੋਵਾਂ ਦੇ ਤਿੰਨ ਵਜੇ ਤੱਕ ਦਾ ਟਾਈਮ ਹੈ।
ਕਿੰਨੇ ਕਿੰਨੇ ਵਜੇ ਤੱਕ ਦਾ ਲਾ? ਤਿੰਨ।
ਇਹ ਕਦੋਂ ਜੀ ਇਹ ਜਿਹੜੀ ਵੋਟਾਂ ਪੈਣੀਆਂ ਨੇ?
ਇਹ ਉਨੱਤੀ ਤਰੀਕ ਨੂੰ।
ਤੇ ਕਿੰਨੇ ਵਜੇ ਤੱਕ ਟਾਈਮ ਰਹੇਗਾ ਵੋਟਾਂ ਦਾ ਜੀ?
ਪੰਜ ਤਿੰਨ ਤੋਂ ਪੰਜ ਵਜੇ ਤੱਕ ਸ਼ਾਮ ਨੂੰ।
ਇੱਕ ਕੋਈ ਸੁਝਾਅ ਦੇਣ ਦੀ ਗੱਲ ਕਹੀ ਜਾ ਰਹੀ ਸੀ, ਹੁਣੇ ਕਹਿ ਰਹੇ ਸੀ- ਸੀਗਾ ਕੋਈ ਆਇਡੈਂਟੀ ਕਾਰਡ,
ਨਹੀਂ, ਉਹ ਤਾਂ ਆਇਡੈਂਟੀਫਿਕੇਸ਼ਨ ਵਾਸਤੇ ਸੀ। ਉਹ ਤਾਂ ਸਾਡਾ ਮੈਨੇਜਰ ਹੈ ਜੋ ਪੁਰਾਣਾ ਹੀ ਹੈ, ਉਹਨੂੰ ਹਰ ਬੰਦਾ ਨੋਨ ਹੈ ਤੇ ਉਹ ਆਪੇ ਆਪ ਸਾਰਾ ਮੈਨੇਜ ਕਰ ਲਏਗਾ। ਇੱਕ ਟੀਮ ਬੈਠੇਗੀ ਪੂਰੀ।
ਬਾਕੋ ਡਿਸਪਿਊਟ ਸੀ ਇਲੈਕਸ਼ਨ ਕਮਿਸ਼ਨ ਦੇ।
ਹਾਂ, ਕੋਈ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਹੈ ਕਿ ਬੇਫਾਲਤੂ ਕਿਹਨੂੰ ਬਾਹਰ ਕੱਢ ਦਾਂਗੇ ਜਾਂ ਹੋਰ ਕਰ ਦਾਂਗੇ। ਉਹ ਪਤਾ ਹੀ ਹੈ ਸਾਰੇ ਆੜ੍ਹਤੀਆਂ ਦਾ, ਕੋਈ ਆੜ੍ਹਤੀ ਨਵਾਂ ਤਾਂ ਹੈ ਨਹੀਂ ਕੋਈ।
ਮਤਲਬ ਕਿ ਪਾਰਦਰਸ਼ੀ ਢੰਗ ਨਾਲ ਦੇ ਨਾਲ।
ਬਿਲਕੁਲ ਬਿਲਕੁਲ ਪਾਰਦਰਸ਼ੀ ਢੰਗ ਨਾਲ ਹੈ।
ਕਿਸੇ ਫਰਮ ਦਾ ਕੋਈ ਪ੍ਰੋਪਰਾਈਟਰ ਜੇਕਰ ਬਾਹਰ ਗਿਆ ਹੁੰਦਾ ਤਾਂ ਉਹਦੀ ਵੋਟ ਕਿਵੇਂ ਪ- ਪਾਈ ਜੀ?
ਉਹ ਅਜੇ ਵਿਚਾਰ ਹੋਏਗਾ ਜੀ। ਵੈਸੇ ਤਾਂ ਇੱਕ ਵਾਰੀ ਮਨਾਹੀ ਹੈ ਵੀ ਜਿਹੜਾ ਮੌਜੂਦਾ ਉਹੀਓ ਕਰੇਗਾ, ਉਹਦਾ ਮੁਨੀਮ ਜਾਂ ਕੋਈ ਬੰਦਾ ਨਹੀਂ ਕਰੇਗਾ ਉਹਦਾ।
ਇਹਨਾਂ ਦੀ ਗੱਲ ਹੈ ਜੀ, ਬਾਕੀ ਜੋ ਵੀ ਸਾਨੂੰ।
ਪਰਿਵਾਰਿਕ ਤੌਰ ਤੇ ਲੜਾਂਗੇ, ਚਾਹੇ ਸੁਰਿੰਦਰ ਕਾਲੜਾ ਜੀ ਹੋਣ, ਚਾਹੇ ਗੋਲਡੀ ਜੀ ਹੋਣ, ਦੋਵੇਂ ਸਾਡੇ ਭਰਾ ਹੈ। ਜਿਹੜਾ ਜਿੱਤੇਗਾ ਸਾਡੀ ਯੂਨੀਅਨ ਦੀ ਜਿੱਤ ਹੋਣੀ ਹੈ, ਸਾਡੇ ਵਪਾਰ ਦੀ ਜਿੱਤ ਹੋਣੀ ਹੈ, ਨਾ ਕਿ ਕਿਸੇ ਦੀ ਵਿਅਕਤੀਗਤ ਜਿੱਤ ਹੋਣੀ ਹੈ।
ਇੱਕ ਆਵਾਜ਼ ਚੱਕੀ ਗਈ ਸੀ ਤੁਹਾਡੇ ਵੱਲੋਂ ਕੋਈ ਦਫ਼ਤਰ ਦੇ ਵਿੱਚ ਹੁਣੇ, ਕੋਈ ਮੰਗ ਕੀਤੀ ਗਈ ਸੀ ਜਿਹੜੀ ਇਹ ਅਹ, ਜਿਹੜੀ।
ਸੁੱਖੇ ਕੀ ਨਹੀਂ, ਇਹ ਆਵਾਜ਼ ਜਾਂ ਮੰਗ ਨਹੀਂ ਹੈਗੀ ਸੀ, ਇਹ ਇੱਕ ਨਾਰਮਲ ਗੱਲ ਪੁੱਛੀ ਗਈ ਸੀ ਵੀ ਕਿਸੇ ਤਰ੍ਹਾਂ ਦੀ ਉੱਥੇ ਕੰਟਰੋਵਰਸੀ ਤੋਂ ਬਚਿਆ ਜਾਵੇ, ਉਹਦੇ ਬਾਰੇ ਜਾਣਕਾਰੀ ਲਈ ਗਈ ਸੀ। ਕੋਈ ਮੇਰੀ ਆਵਾਜ਼ ਨਹੀਂ, ਕੋਈ ਮੰਗ ਨਹੀਂ ਹੈਗੀ। ਇੱਕ ਸੁਝਾਅ ਦਿੱਤਾ ਸੀ ਮੈਂ। ਕਮੇਟੀ ਉਹ ਸੁਝਾਅ ਤੇ ਆਦਾ ਵਿਚਾਰ ਕਰ ਲੇਗੀ, ਜਿਸ ਤਰ੍ਹਾਂ ਉਹਨੂੰ ਠੀਕ ਲੱਗੇਗਾ ਉਹ ਸਾਨੂੰ ਵੀ ਮਨਜ਼ੂਰ ਹੋਵੇਗਾ।
ਥੋੜੀ ਜੀ, ਇਸ ਵਾਰ ਇੰਨਾ ਗਰਮ ਮਾਹੌਲ ਕਿਉਂ ਹੈ ਜੀ? ਕਿਉਂ ਦਿਖਾਈ ਦੇ ਰਿਹਾ ਜੀ ਇੱਕ ਆੜ੍ਹਤੀ ਐਸੋਸੀਏਸ਼ਨ ਦੇ ਚੋਣਾਂ ਦੇ?
ਦੇਖੋ ਜੀ, ਮੈਂ ਤਾਂ ਇਹਨੂੰ ਗਰਮ ਮਾਹੌਲ ਨਹੀਂ ਸਮਝਦਾ ਵੀ ਕਈ ਵਾਰੀ ਇੱਕ ਦੋ ਸਗੇ ਭਰਾ ਵੀ ਹੋਣ ਤਾਂ ਉਹਨਾਂ ਵਿੱਚ ਆਪਸ ਵਿੱਚ ਮਾੜਾ ਮੋਟਾ ਥੋੜਾ ਬਹੁਤਾ ਡਿਸਪਿਊਟ ਹੋ ਜਾਂਦਾ ਹੈ। ਇਹ ਕੋਈ ਐਡਾ ਵੱਡਾ ਡਿਸਪਿਊਟ ਨਹੀਂ ਹੈਗਾ ਜਿਹਨੂੰ ਅਸੀਂ ਆਪਸ ਵਿੱਚ ਮਿਲ ਨਾ ਪਾਵਾਂਗੇ। ਚੁਣਾਵ ਹੈ, ਚੁਣਾਵ ਤੋਂ ਬਾਅਦ ਇੱਕੋ ਵਰਗਾ ਗੱਲ ਹੈ। ਸੁਰਿੰਦਰ ਕਾਲੜਾ ਵੀ ਸਾਡਾ ਭਰਾ ਹੈ, ਗੋਲਡੀ ਵੀ ਸਾਡਾ ਭਰਾ ਹੈ। ਜਿਹੜਾ ਜਿੱਤ ਗਿਆ ਉਹਦੀ ਜਿੰਦਾਬਾਦ ਕਰ ਦਿਆਂਗੇ ਅਸੀਂ।
ਤੁਹਾਡੀ ਇਹ ਸਿਆਸਤ ਦੀ ਸ਼ਮੂਲੀਅਤ ਨੂੰ ਕਿਸ ਤਰ੍ਹਾਂ ਨਾਲ ਦੇਖਦੇ?
ਹੋਣੀ ਨਹੀਂ ਚਾਹੀਦੀ ਸੀ ਜੇ ਹੋਈ ਇਹਦੇ ਵਿੱਚ, ਇਹ ਸਾਰਿਆਂ ਨੂੰ ਪਤਾ ਹੈ।
ਜੀ।
ਇਹਦੇ ਵਿੱਚ ਕੋਈ ਗੱਲ ਲੁਕਾਉਣ ਵਾਲੀ ਤਾਂ ਹੈ ਨਹੀਂ। ਮੈਂ ਕਹਾਂ ਵੀ ਨਹੀਂ ਹੋਈ, ਇਹ ਬੜੀ ਮੰਦਭਾਗੀ ਇਹ ਚੀਜ਼ ਹੈ।
ਜੀ।
ਇੰਨੀ ਦੇਰ ਇੱਥੇ ਡਾਕਟਰ ਇਨਵਾ ਜੀ ਵੀ ਐਮਐਲਏ ਰਹੇ ਹੈ, ਸੁਰਜੀਤ ਕੁਮਾਰ ਜਿਆਣੀ ਵੀ ਐਮਐਲਏ ਰਹੇ ਨੇ, ਮੰਤਰੀ ਵੀ ਰਹੇ ਨੇ, ਦਵਿੰਦਰ ਜੀ ਘੁਬਾਇਆ ਵੀ ਰਹੇ ਨੇ, ਸ਼ੇਰ ਸਿੰਘ ਜੀ ਵੀ ਐਮਪੀ ਰਹੇ ਨੇ।
ਜੀ।
ਕਦੇ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਸਾਡੀ ਅਹ, ਇਸ ਯੂਨੀਅਨ ਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ। ਇਹ ਇੱਕ ਭਾਈਚਾਰੇ ਦਾ ਇਲੈਕਸ਼ਨ ਹੈ ਤੇ ਕਈ ਵਾਰੀ ਕੀ ਹੁੰਦਾ ਵੀ ਵਿਧਾਇਕ ਨਹੀਂ ਕਰਨਾ ਚਾਹੁੰਦੇ ਹੁੰਦੇ, ਜਿਹੜੇ ਉਹਨਾਂ ਦੇ ਸਾਥੀ ਹੁੰਦੇ ਨੇ ਉਹ ਗਲਤ ਰਾਏ ਦੇ ਦਿੰਦੇ ਨੇ।
ਜੀ। ਜੀ।
ਤੇ ਮੈਂ ਨਹੀਂ ਸਮਝਦਾ ਵੀ ਸਮਨਾ ਜੀ ਨੇ ਕੋਈ ਐਡੀ ਕੋਈ ਐਡੀ ਗੱਲ ਕੋਈ ਦਖਲਅੰਦਾਜ਼ੀ ਹੁੰਦਾ ਹੈ, ਕੋਈ ਥੱਲੜੇ ਬੰਦੇ ਕੋਈ ਜਿਹੜੇ ਹੋ ਜਾਂਦੇ ਨੇ, ਉਹ ਕਰ ਬੈਠੇ ਨੇ, ਕੋਈ ਐਡੀ ਕੋਈ ਗੱਲ ਨਹੀਂ। ਫਿਰ ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਉਹ ਮਾਨਨੀय ਵਿਧਾਇਕ ਨੇ, ਉਹਨਾਂ ਨੇ ਕੋਈ ਆਪਾਂ ਕਹਿ ਦਈਏ ਵੀ ਉਹਨੂੰ ਕੁਛ ਕਿਹਾ ਇਸ ਤਰ੍ਹਾਂ ਦੀ ਕੋਈ ਅਸੀਂ ਗੱਲਾਂ ਦੀ ਜੋ ਗੱਲ ਵੀ ਇਹ ਬਾਅਦ ਵਿੱਚ ਕਰਾਂਗੇ, ਜਿੰਨੇ ਕੀ ਗੱਲ ਕੀਤੀ ਹੈ, ਕੀ ਕੀਤੀ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਵਿਧਾਇਕ ਜੀ ਨਾਲ ਵੀ ਨਹੀਂ ਹੈਗੀ ਤੇ ਕਿਸੇ ਨਾਲ ਵੀ ਨਹੀਂ ਹੈਗੀ। ਪਰ ਇਹ ਹੋਣੀ ਨਹੀਂ ਚਾਹੀਦੀ ਸੀ, ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਹੋਣੀ ਨਹੀਂ ਚਾਹੀਦੀ।
ਇਹ ਸਾਰਾ ਆੜ੍ਹਤੀਆਂ ਦੇ ਦੇ ਹੱਕ ਵਿੱਚ ਤੇ ਆੜ੍ਹਤੀਆਂ ਦੀ ਭਲਾਈ ਵਾਸਤੇ ਅੱਜ ਮੈਂ ਆੜ੍ਹਤੀਆਂ ਦੇ ਜੋ ਇਲੈਕਸ਼ਨ ਹੋਣ ਜਾ ਰਿਹਾ, ਉਹਦੇ ਵਿੱਚ ਮੈਂ ਨੋਮੀਨੇਸ਼ਨ ਫਾਈਲ ਕਰਨ ਜਾ ਰਿਹਾ।
ਜੀ ਅ, ਸਰ, ਪਿ- ਪਿਛਲੀ ਦਿਨੀ ਤੁਹਾਡੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਜਿਹਦੇ 'ਚ ਦਬਾਅ ਦੀ ਗੱਲ ਕਹੀ ਗਈ ਸੀਗੀ। ਉਹ ਕਾਹਦਾ ਦਬਾਅ ਸੀਗਾ, ਕਿਸ ਚੀਜ਼ ਦਾ ਦਬਾਅ ਆਇਆ ਸੀਗਾ?
ਕੋਈ ਜੋ ਦਬਾਅ ਸੀਗਾ ਉਹ ਦਬਾਅ ਅੱਜ ਖਤਮ ਹੈ।
ਹੂੰ
ਇਲੈਕਸ਼ਨ ਨਹੀਂ ਨਹੀਂ ਕੰਟੈਸਟ ਕਰਾਂਗਾ। ਅੱਜ ਮੈਂ ਇਲੈਕਸ਼ਨ ਕੰਟੈਸਟ ਕਰਾਂਗਾ ਕਿਉਂਕਿ ਮੇਰੇ ਸਪੋਰਟਰ ਜਾਂ ਜਿਹੜੇ ਮੇਰੇ ਜਿੰਨੇ ਵੀ ਆੜ੍ਹਤੀ ਵੀਰ ਹੈਗੇ ਨੇ, ਉਹਨਾਂ ਦੀ ਰਾਏ ਹੈ ਵੀ ਤੁਹਾਨੂੰ ਇਹ ਇਲੈਕਸ਼ਨ ਕੰਟੈਸਟ ਕਰਨਾ ਚਾਹੀਦਾ ਹੈ।
ਹੂੰ
ਹਾਰ ਜਿੱਤ ਪਰਮਾਤਮਾ ਦੇ ਹੱਥ ਹੈ।
ਕੀ ਰੋਕਿਆ ਗਿਆ ਸੀਗਾ ਤੁਹਾਨੂੰ ਜੀ?
ਦੇਖੋ, ਰੋਕਿਆ ਦਬਾਅ ਇਹੀ ਸੀਗਾ ਤੇ ਉਹ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕੱਲ੍ਹ ਦੀ ਵੀਡੀਓ ਵਿੱਚ ਕਿ ਉਸ ਕਾਰਨ ਹੀ ਇਹ ਜੋ ਇਹ ਬਣਿਆ ਐਪੀਸੋਡ, ਉਹਦਾ ਕਾਰਨ ਇਹੀ ਸੀਗਾ।
ਹੂੰ ਉਹ ਉਸ ਰਾਤ ਹੋਇਆ ਕੀ ਸੀਗਾ ਸੀਗਾ
ਹੋਇਆ ਕੀ ਸੀ ਉਸ ਰਾਤ, ਹੋਇਆ ਕੀ ਸੀ ਜੀ?
ਇਹ ਬਾਅਦ ਚ ਦੱਸਾਂਗੇ ਜੀ, ਇੱਕ ਆਪਾਂ ਨੋਮੀਨੇਸ਼ਨ ਫਾਈਲ ਕਰਾਂਗੇ ਜੀ, ਇਲੈਕਸ਼ਨ ਤੋਂ ਬਾਅਦ ਹਰ ਚੀਜ਼ ਆਪਾਂ ਦੱਸਾਂਗੇ ਜੀ।
ਹੂੰ
ਦਬਾਅ ਕਿਹਨੇ ਪਾਇਆ?
ਦੇਖੋ, ਮੈਂ ਪਹਿਲੇ ਕਹਿ ਰਿਹਾ, ਇਹ ਚੀਜ਼ਾਂ ਇਲੈਕਸ਼ਨ ਤੋਂ ਬਾਅਦ ਦੱਸਿਆ ਜਾਏਗਾ। ਦਬਾਅ ਤਾਂ ਸੱਤਾ ਪਕਸ਼ ਦੇ ਹੁੰਦਾ, ਹੋਰ ਮੇਰੇ ਤੇ ਕਿੰਨਾ ਦਬਾਅ ਹੋਣਾ ਹੈ ਜੀ? ਆੜ੍ਹਤੀ ਤਾਂ ਮੇਰੇ ਨਾਲ ਹੀ ਖੜੇ ਨੇ। ਆੜ੍ਹਤੀ ਸਭ ਚਾਹੁੰਦੇ ਨੇ ਕਿ ਤੂੰ ਇਲੈਕਸ਼ਨ ਕੰਟੈਸਟ ਕਰ।
ਹੂੰ
ਉਹਨਾਂ ਦੀ ਵੋਟਾਂ ਨਾਲ, ਉਹਨਾਂ ਦੀ ਸਪੋਰਟ ਨਾਲ ਹੀ ਮੈਂ ਇਲੈਕਸ਼ਨ ਕੰਟੈਸਟ ਕਰਨ ਜਾ ਰਿਹਾ ਜੀ।
ਇਹ ਐਡਾ ਕਿੱਡਾ ਕੁ ਵੱਡਾ ਇਲੈਕਸ਼ਨ ਹੈ ਵੀ ਇੰਨਾ ਦਬਾਅ ਪਾ- ਪਾਇਆ ਜਾ ਰਿਹਾ ਹੈ?
ਦੇਖੋ, ਸਾਡੇ ਵਾਸਤੇ ਤਾਂ ਨਹੀਂ, ਉਹਨਾਂ ਨੂੰ ਪੁੱਛੋ ਜੀ ਕਿੰਨਾ ਕੁ ਵੱਡਾ ਦਬਾਅ ਕਿਉਂ ਪਾਇਆ ਜਾ ਰਿਹਾ ਸੀ ਤੇ ਕਿਉਂ ਐਡਾ ਵੱਡਾ ਇਲੈਕਸ਼ਨ ਬਣਾਇਆ ਗਿਆ, ਜਦ ਕਿ ਇਹ ਭਾਈਚਾਰਾ ਇਲੈਕਸ਼ਨ ਸੀ, ਵਪਾਰਿਕ ਇਲੈਕਸ਼ਨ ਸੀਗਾ, ਇਹਦੇ ਵਿੱਚ ਕੋਈ ਰਾਜਨੀਤਿਕ ਦਖਲ ਹੋਣਾ ਬਣਦਾ ਨਹੀਂ ਸੀਗਾ, ਕਿਉਂਕਿ ਆੜ੍ਹਤੀਆਂ ਨੂੰ ਵੋਟਾਂ ਪਾਣੀਆਂ ਸੀਗੀਆਂ, ਆੜ੍ਹਤੀਆਂ ਦੀ ਵੋਟਾਂ ਨੇ, ਤੀਸਰਾ ਬੰਦਾ ਤਾਂ ਵੋਟ ਇੱਥੇ ਆ ਕੇ ਪੋਲ ਕਰ ਹੀ ਨਹੀਂ ਸਕਦਾ। ਤੇ ਉਹਨਾਂ ਦੀ ਮਰਜ਼ੀ ਹੈ ਜੀ, ਜੋ ਉਹਨਾਂ ਨੂੰ ਚੰਗਾ ਲੱਗਿਆ ਉਹਨਾਂ ਨੇ ਕੀਤਾ ਜੀ। ਤੇ ਅਸੀਂ ਅੱਜ ਇਲੈਕਸ਼ਨ ਲੜਨ ਵਾਸਤੇ ਤਿਆਰ ਹਾਂ।
ਨਹੀਂ, ਪ੍ਰਧਾਨਗੀ ਦੇ ਕੋਈ ਨਿੱਜੀ ਫਾਇਦੇ ਨਿੱਜੀ ਫਾਇਦੇ ਵੀ ਹੁੰਦੇ ਨੇ ਸਿਆਸੀ ਤੌਰ ਤੇ?
ਬਿਲਕੁਲ ਕੋਈ ਫਾਇਦਾ ਨਿੱਜੀ ਨਹੀਂ ਹੁੰਦਾ ਜੀ, ਇੱਥੇ ਤਾਂ ਸਮਾਜ ਸੇਵਾ ਜੀ। ਆਦਾ ਆਦਾ ਘਰ ਛੱਡ ਕੇ ਆਦੇ ਲੋਕਾਂ ਦੇ ਕੰਮ ਕਰਾਉਣ ਵਾਸਤੇ ਤੁਹਾਨੂੰ ਆਦਾ ਟਾਈਮ ਦੇਣਾ ਪਏਗਾ।
ਸਰ, ਜੇ ਦਿਨ ਤੁਸੀਂ ਗਏ ਸੀ ਉਹ ਦਿਨ ਕਿੱਥੇ ਰੁਕੇ ਸੀ ਤੁਸੀਂ ਰਾਤ ਨੂੰ ਜਦੋਂ ਗਾਇਬ ਹੋਏ?
ਨਹੀਂ, ਤੁਸੀਂ ਤੋਂ ਤੁਸੀਂ ਆਪ ਗਏ ਸੀਗੇ?
ਦੇਖੋ, ਸਿਰਫ ਸਾਰੀਆਂ ਇਹ ਚੀਜ਼ਾਂ ਆਪਾਂ ਇਲੈਕਸ਼ਨ ਇੱਕ ਦੀ ਹੁੰਦੇ ਹੋ, ਆਪਾਂ ਇਲੈਕਸ਼ਨ ਕੰਟੈਸਟ ਵਾਸਤੇ ਜਾ ਰਹੇ ਹਾਂ, ਫਾਰਮ ਭਰਨ ਜਾ ਰਹੇ ਹਾਂ ਜੀ, ਉਹਦੇ 'ਚ ਆਪਾਂ
ਚਲੋ, ਤੁਹਾਡੇ ਤੁਹਾਡੇ ਮੁੱਦੇ ਕੀ ਨੇ?
ਸਰ, ਐਨੀ ਐਨ
ਮੁੱਦੇ ਕੀ ਨੇ ਤੁਹਾਡੇ?
ਮੁੱਦੇ ਕੀ ਨੇ ਜੀ ਤੁਹਾਡੇ?
ਦੇਖੋ, ਜੋ ਮੁੱਦੇ ਹੁਣ ਆਪਾਂ ਤਾਂ ਇਲੈਕਸ਼ਨ ਜਿਹੜਾ ਲੜ ਰਹੇ ਹਾਂ, ਆੜ੍ਹਤੀਆਂ ਦੇ ਵੈਲਫੇਅਰ ਵਾਸਤੇ ਲੜ ਰਹੇ ਹਾਂ। ਜੋ ਆੜ੍ਹਤੀਆਂ ਦਿੱਕਤਾਂ ਨੇ, ਜੋ ਪਿਛਲੇ ਸਾਲਾਂ ਦੇ ਵਿੱਚ ਆੜ੍ਹਤੀਆਂ ਦਿੱਕਤਾਂ ਆਈਆਂ ਨੇ, ਜੋ ਆੜ੍ਹਤੀਆਂ ਦਿੱਕਤਾਂ ਨਾ ਆਉਣ। ਜੋ ਸਭ ਤੋਂ ਵੱਡਾ ਮਸਲਾ ਰਿਹਾ ਸਾਡਾ ਲਿਫਟਿੰਗ। ਲਿਫਟਿੰਗ ਵਿੱਚ ਆੜ੍ਹਤੀਆਂ ਨੂੰ ਬਹੁਤ ਜ਼ਿਆਦਾ ਜਿਹੜੀਆਂ ਜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਬੇਵਜ੍ਹਾ ਸਾਨੂੰ ਜਿਹੜੀਆਂ ਛੋਟਿਆਂ ਦਾ ਮਸਲਾ ਸੀਗਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਪਰਮਲ ਦੀ ਵਾਰੀ ਜਦੋਂ ਆਈ ਤਾਂ ਉਦੋਂ ਵੀ ਇੱਥੇ ਜੋ ਡਿਫਰੈਂਸ ਸੀਗੇ ਉਹ ਬੜੇ ਹੋਰ ਨਜਾਇਜ਼ ਤਰੀਕੇ ਨਾਲ ਚੱਲੇ, ਜਿਹਦੇ ਨਾਲ ਸਾਡੇ ਆੜ੍ਹਤੀਆਂ ਦਾ ਬਹੁਤ ਨੁਕਸਾਨ ਹੋਇਆ। ਤਾਂ ਹੀ ਆੜ੍ਹਤੀਆਂ ਦੀ ਇੱਕ ਡਿਮਾਂਡ ਸੀ ਵੀ ਆਪਾਂ ਆਪਦੇ ਵਪਾਰ ਨੂੰ ਬਚਾਈਏ, ਆਪਾਂ ਉਸ ਉਹ ਕੰਮ ਕਰੀਏ ਜਿਹਦੇ ਵਿੱਚ ਰਾਜਨੀਤੀ ਨਾ ਹੋਵੇ, ਆਪਣੇ ਆੜ੍ਹਤੀਆਂ ਦਾ ਵਪਾਰ ਬਚ ਸਕੇ। ਉਸ ਆੜ੍ਹਤੀ ਵਪਾਰ ਨੂੰ ਬਚਾਉਣ ਵਾਸਤੇ ਹੀ ਅਸੀਂ ਇੱਕ ਕੋਸ਼ਿਸ਼ ਕਰਨ ਜਾ ਰਹੇ ਹਾਂ ਵੀ ਚਲੋ ਅਸੀਂ ਅੱਗੇ ਲੱਗਦੇ ਹਾਂ, ਤੁਸੀਂ ਮੇਰਾ ਸਾਥ ਦਿਓ ਤੇ ਅਸੀਂ ਆਪਾਂ ਆੜ੍ਹਤੀਆਂ ਦਾ ਇੱਕ ਨਵਾਂ ਪ੍ਰਧਾਨ ਚੁਣੀਏ।
ਜੀ ਅ, ਗੋਲਡੀ ਜੀ, ਲਾਸਟ ਸਵਾਲ ਹੈ ਕਿ ਸਿਰਫ ਤੁਸੀਂ ਇਹ ਦੱਸ ਦਿਓ ਕਿ ਤੁਸੀਂ ਉਸ ਦਿਨ ਆਵਦੀ ਮਰਜ਼ੀ ਨਾਲ ਕਿਧਰੇ ਗਏ ਸੀਗੇ ਜਾਂ ਕਿਸੇ ਦਾ ਦਬਾਅ ਕਰਕੇ ਜਾਂ?
ਮੈਂ ਤੁਹਾਨੂੰ ਇਹ ਸਭ ਚੀਜ਼ਾਂ ਬਾਅਦ ਚ ਨੇ ਜੀ। ਅੱਜ ਵੀ ਸਿਰਫ ਮੈਨੂੰ ਇੱਕ ਇਲੈਕਸ਼ਨ ਵਾਸਤੇ ਮੈਂ ਖੜ੍ਹਾ ਜੀ, ਇਲੈਕਸ਼ਨ ਵਾਸਤੇ, ਵੈਲਫੇਅਰ ਵਾਸਤੇ ਖੜ੍ਹਾ ਜੀ। ਉਸ ਤੋਂ ਬਾਅਦ ਜਿਵੇਂ ਹੋਏਗਾ ਉਨੱਤੀ ਤਰੀਕ ਨੂੰ ਸ਼ਨੀਵਾਰ ਤੋਂ ਬਾਅਦ ਸਭ ਚੀਜ਼ਾਂ ਆਪਾਂ ਕਲੀਅਰ ਕਰਾਂਗੇ, ਬਸ ਸ਼ੁਰੂ ਕਰਾਂਗੇ ਜੀ।
ਠੀਕ ਹੈ, ਠੀਕ।
ABN news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।